1957 ਚ ਇਹ ਸੁਸਾਇਟੀਆਂ ਬਣੀਆਂ ਸੀ ਜੀ, ਜਿਹੜੀ ਕੋਆਪਰੇਟਿਵ ਲੇਬਰ ਸੁਸਾਇਟੀਆਂ ਸੀ, ਔਰ ਇਹ ਬਹੁਤ ਜ਼ਿਆਦਾ ਗਰੀਬੀ 'ਚ ਜਿਹੜੇ ਬੰਦੇ ਸੀ ਉਹਨਾਂ ਦੀ ਬਣਾਈ ਗਈਆਂ ਸੀ, ਤਾਂ ਕਿ ਇਹ ਜਿਹੜੇ ਠੇਕੇਦਾਰ ਨੂੰ ਇਹ ਆਪਣਾ ਕੰਪੀਟੀਸ਼ਨ ਦੇ ਸਕਣ। ਜੇ ਹਾਲਾਤ ਨੇ ਵੀ ਸਾਡੀ ਜਿਹੜੀ ਮੀਟਿੰਗ ਹੈ ਸੀਐਮ ਸਾਹਿਬ ਨਾਲ, ਉਹ 10 ਵਾਰ ਫਿਕਸ ਹੋ ਚੁੱਕੀ, ਜਿਹਦੇ ਵਿੱਚੋਂ ਇੱਕ ਵਾਰ ਵੀ ਮੀਟਿੰਗ ਸਾਡੀ ਹੋਈ ਨਹੀਂ ਹੈ।
ਕਿੰਨੇ ਕੁ ਲੇਬਰ ਹੈ ਇਸ Labourfed ਦੇ ਅਧੀਨ?
ਇਸ ਵੇਲੇ ਸਾਡੇ ਕੋਲ ਜਿਹੜੀ ਲੇਬਰ ਕੰਮ ਕਰਦੇ 90,000 ਦੇ ਕਰੀਬ ਲੇਬਰ ਹੈ ਜੀ।
ਇਸ ਸਮੇਂ 90,000 ਲੇਬਰ ਜਿਹੜੀ ਹੈ ਬਿਲਕੁਲ ਫ੍ਰੀ ਬੈਠੀ ਹੈ।
ਹਾਂਜੀ ਹਾਂ, ਬਿਲਕੁਲ ਫ੍ਰੀ ਹੈ। ਤੇ 2500 3000 ਕਰੋੜ ਦਾ ਕੰਮ ਜਿਹੜੀ ਸਾਡੀ ਸੁਸਾਇਟੀਆਂ ਨੇ ਇਹ ਕਰਦੀਆਂ ਹੁੰਦੀਆਂ ਸਾਲ 'ਚ ਜੀ, ਤੇ ਕਰਕੇ 1.30 ਹੈ ਜਿਹੜਾ ਜੀ ਉਹ ਸਾਡਾ ਕੱਟਿਆ ਜਾਂਦਾ ਹੈਗਾ। ਕੱਟੇ ਜਾਣ ਨਾਲ ਜਿਹਦੇ ਵਿੱਚੋਂ Labourfed ਕੋਲ ਵੀ 25-30 ਪੈਸੇ ਆਉਂਦੇ ਨੇ, ਬਾਕੀ 70 ਪੈਸੇ ਜਿਹੜੇ ਉਹ ਡਿਸਟ੍ਰਿਕਟ ਜਿਹੜੀ ਯੂਨੀਅਨ ਹੁੰਦੀ ਹੈਗੀ ਹੈ ਪੰਜਾਬ ਦੀ ਜੀ ਤੇ ਲੋਕਲ ਉਹਨਾਂ ਕੋਲ ਰਹਿੰਦੇ ਹੈ।
2024 ਦੇ ਵਿੱਚ ਨੋਟੀਫਿਕੇਸ਼ਨ ਖਤਮ ਹੁੰਦੀ ਹੈ, ਉਸ ਤੋਂ ਬਾਅਦ ਕੋਈ ਵੀ ਕੰਸਟਰਕਸ਼ਨ ਦਾ ਕੰਮ ਨਹੀਂ ਮਿਲਿਆ, ਤਾਂ ਜਿਹੜਾ ਕੰਸਟਰਕਸ਼ਨ ਦਾ ਕੰਮ ਲਗਾਤਾਰ ਅੱਗੇ ਵਧ ਰਿਹਾ, ਉਹ ਕੌਣ ਕਰ ਰਿਹਾ ਫਿਰ?
ਉਹ ਠੇਕੇਦਾਰ ਨੇ ਜੀ, ਪ੍ਰਾਈਵੇਟ ਕੰਟਰੈਕਟਰ ਨੇ ਜਿਹੜੇ ਉਹ ਕੰਮ ਲੈ ਰਹੇ ਨੇ, ਤੇ ਉਹਨਾਂ ਨੂੰ ਅੱਜ ਫਾਇਦਾ ਵੀ ਹੈ ਕਿਉਂਕਿ ਉਹੀ ਜਿਹੜੇ ਹੈਗੇ ਆ ਉੱਤੇ ਪੈਸੇ ਦੇ ਕੇ ਅਫਸਰਾਂ ਨੂੰ ਉਹ ਆਪਣਾ ਕੰਮ ਕਰਵਾ ਰਹੇ ਨੇ। ਨੋਟੀਫਿਕੇਸ਼ਨ ਦਾ ਕੰਮ ਹੈ, ਜਲਦੀ ਤੋਂ ਜਲਦੀ ਕਰਾਇਆ ਜਾਵੇ ਤਾਂ ਜੋ ਸਾਡੀ ਜਿਹੜੀ ਸੁਸਾਇਟੀਜ਼ ਨੇ ਇਹ ਵਿਹਲੀ ਹੋਈਆਂ ਆਪਣਾ ਕਾਰੋਬਾਰ ਕਰਦੇ ਹੋਏ ਆਪਣਾ ਕੰਮਕਾਰ ਚਲਾ ਸਕਣ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜਾ। ਇਸ ਸਮੇਂ ਅਸੀਂ ਚੰਡੀਗੜ੍ਹ ਪ੍ਰੈਸ ਕਲੱਬ ਸੈਕਟਰ 27 ਦੇ ਵਿੱਚ ਮੌਜੂਦ ਹਾਂ। ਇੱਥੇ Labourfed ਦੇ ਵੱਲੋਂ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਜਿਹੜੀ ਉਹ ਬੁਲਾਈ ਗਈ ਸੀ, ਕਿਉਂਕਿ ਸਰਕਾਰ ਵੱਲੋਂ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਸੀ ਕਿ Labourfed ਨੂੰ ਕੰਮ ਕਰਨ ਦੀ ਛੋਟ ਦਿੱਤੀ ਗਈ ਸੀ, ਉਹ ਨੋਟੀਫਿਕੇਸ਼ਨ ਜਿਹੜੀ ਹੈ ਉਸ ਦੀ ਮਿਆਦ ਖਤਮ ਹੋ ਚੁੱਕੀ ਹੈ, ਜਿਸ ਨੂੰ ਲੈ ਕੇ Labourfed ਨੂੰ ਜਿਹੜਾ ਆ ਹੁਣ ਤੱਕ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦੇ ਨਾਲ ਹੀ ਸਾਡੇ ਨਾਲ ਇਸ ਸਮੇਂ Labourfed ਦੇ ਚੇਅਰਮੈਨ ਵਿਸ਼ਵਾਸ ਸੈਣੀ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ nirpakh post ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਸੁਸਾਇਟੀਜ਼ ਦੀ ਗੱਲ ਕਰਨ ਆਏ ਹਾਂ ਜੀ। 1957 ਚ ਇਹ ਸੁਸਾਇਟੀਆਂ ਬਣੀਆਂ ਸੀ ਜੀ, ਜਿਹੜੀ ਕੋਆਪਰੇਟਿਵ ਲੇਬਰ ਸੁਸਾਇਟੀਆਂ ਸੀ, ਔਰ ਇਹ ਬਹੁਤ ਜ਼ਿਆਦਾ ਗਰੀਬੀ 'ਚ ਜਿਹੜੇ ਬੰਦੇ ਸੀ ਉਹਨਾਂ ਦੀ ਬਣਾਈ ਗਈਆਂ ਸੀ, ਤਾਂ ਕਿ ਇਹ ਜਿਹੜੇ ਠੇਕੇਦਾਰ ਨੂੰ ਇਹ ਆਪਣਾ ਕੰਪੀਟੀਸ਼ਨ ਦੇ ਸਕਣ। ਤੇ ਕੰਪੀਟੀਸ਼ਨ ਦੇ ਕੇ ਐਂ ਵੀ 1957 ਸੁਸਾਇਟੀਆਂ ਬਣੀਆਂ, ਉਸ ਤੋਂ ਬਾਅਦ ਲਗਾਤਾਰ ਇਹ ਜਿਹੜਾ ਨੋਟੀਫਿਕੇਸ਼ਨ ਹੈ ਹੁੰਦਾ ਰਿਹਾ। 90,000 ਇਹਦਾ ਮੈਂਬਰ ਹੈ ਜੀ ਸੁਸਾਇਟੀਜ਼ ਦਾ। 90,000 ਤੋਂ ਬਾਅਦ 2,80,000 ਦੇ ਕਰੀਬ ਜੀ ਜਿਹੜੇ ਸਾਡੀ ਸੁਸਾਇਟੀ ਦੇ ਮੈਂਬਰਸ ਨੇ, ਪਰਿਵਾਰ ਨੇ ਜੀ, ਉਹ ਨੇ ਜੀ।
ਤੇ ਮੈਂ ਕਹਿ ਲਓ ਕਿੰਨੇ ਟਾਈਮ ਤੋਂ ਜਿਹੜਾ ਲਾਸਟ ਕੰਸਟਰਕਸ਼ਨ ਸੀਗਾ ਜਾਂ ਫਿਰ ਜਿਹੜਾ ਨੋਟੀਫਿਕੇਸ਼ਨ ਸੀਗਾ ਉਹਦੀ ਮਿਆਦ ਕਦੋਂ ਖਤਮ ਹੋ ਗਈ ਸੀ, ਕਿਸ ਤੋਂ ਬਾਅਦ ਜਿਹੜੀ ਹੈ ਅਗਲੀ ਨੋਟੀਫਿਕੇਸ਼ਨ ਜਿਹੜੀ ਹੈ ਸਰਕਾਰ ਵੱਲੋਂ ਨਹੀਂ ਜਾਰੀ ਕੀਤੀ ਗਈ?
ਇਹਦੀ ਜਿਹੜੀ ਮਿਆਦ ਖਤਮ ਹੋਈ ਹੈ ਨੋਟੀਫਿਕੇਸ਼ਨ 13/8/24 ਨੂੰ ਜੀ।
ਓਕੇ।
ਅੱਜ 11 11 10 11 ਮਹੀਨੇ ਹੋ ਗਏ ਹੈਗੇ ਜੀ, ਇਹਦਾ ਨੋਟੀਫਿਕੇਸ਼ਨ ਖਤਮ ਹੋਇਆ ਪਿਆ। ਖਤਮ ਹੋਣ ਤੋਂ ਬਾਅਦ ਜਿਹੜਾ ਅੱਜ ਇਹ ਹਾਲਾਤ ਨੇ ਵੀ ਸਾਡੀ ਜਿਹੜੀ ਮੀਟਿੰਗ ਹੈ ਸੀਐਮ ਸਾਹਿਬ ਨਾਲ, ਉਹ 10 ਵਾਰ ਫਿਕਸ ਹੋ ਚੁੱਕੀ, ਜਿਹਦੇ ਵਿੱਚੋਂ ਇੱਕ ਵਾਰ ਵੀ ਮੀਟਿੰਗ ਸਾਡੀ ਹੋਈ ਨਹੀਂ ਹੈ।
ਓਕੇ। ਤੇ ਕਹਿ ਲਓ ਵੀ 24 ਦੇ ਵਿੱਚ ਮਿਆਦ ਖਤਮ ਹੁੰਦੀ ਹੈ, ਉਸ ਤੋਂ ਬਾਅਦ ਲਗਾਤਾਰ ਕੋਈ ਵੀ ਕੰਟਰੈਕਟ ਜਿਹੜਾ ਆ Labourfed ਨੂੰ ਨਹੀਂ ਮਿਲਦਾ?
ਨਹੀਂ, ਉਸ ਤੋਂ ਬਾਅਦ ਜਿਹੜੀ ਸੁਸਾਇਟੀ ਦੇ ਨੇ ਜੀ ਟੋਟਲ ਵਿਹਲੀ ਹੈ ਜੀ, ਬਿਨਾਂ ਕਿਸੇ ਗੱਲ ਤੋਂ। ਮਤਲਬ ਐਂ ਕਹਿ ਲਓ ਤੁਸੀਂ ਵੀ ਜਿਹੜੀ ਸੁਸਾਇਟੀ ਨੇ ਨਾ, ਉਹਦੇ ਹਾਲਾਤ ਇਹ ਨੇ, ਨਾ ਉਹ ਘਰ ਜੋਗੀ ਰਹੀਆਂ ਨਾ ਬਾਹਰ ਜੋਗੀ ਰਹੀਆਂ। ਕਹਿੰਦੇ ਧੋਬੀ ਦਾ ਕੁੱਤਾ ਘਰ ਦਾ ਨਾ ਘਾਟ ਦਾ, ਉਹ ਕੰਮ ਹੋਇਆ ਪਿਆ।
ਇਹ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਕਿੰਨੇ ਕੁ ਲੇਬਰ ਹੈ ਇਸ Labourfed ਦੇ ਅਧੀਨ?
ਇਸ ਵੇਲੇ ਸਾਡੇ ਕੋਲ ਜਿਹੜੀ ਲੇਬਰ ਕੰਮ ਕਰਦੀ ਉਹ 90,000 ਦੇ ਕਰੀਬ ਲੇਬਰ ਹੈ ਜੀ।
ਤੇ ਇਸ ਸਮੇਂ 90,000 ਲੇਬਰ ਜਿਹੜੀ ਹੈ ਬਿਲਕੁਲ ਫ੍ਰੀ ਬੈਠੀ ਹੈ?
ਹਾਂਜੀ ਹਾਂ, ਬਿਲਕੁਲ ਫ੍ਰੀ ਹੈ ਟੋਟਲ, ਨਹੀਂ ਕੋਈ ਰੁਜ਼ਗਾਰ ਨਹੀਂ ਜੀ, ਜਮਾਂ ਵਿਹਲੀ।
ਰੁਜ਼ਗਾਰ ਨਹੀਂ ਹੈ ਉਹਨਾਂ ਦੇ ਕੋਲ? ਤੇ ਸੀਐਮ ਸਾਹਿਬ ਦੇ ਨਾਲ ਇਸ ਮੁੱਦੇ ਤੇ ਕੋਈ ਗੱਲਬਾਤ ਹੋਈ ਸੀ ਪਹਿਲਾਂ ਜਾਂ ਫਿਰ ਮੀਟਿੰਗ ਵਗੈਰਾ ਦੀ ਗੱਲ ਹੋਈ ਸੀ ਉਹਨਾਂ ਨਾਲ?
ਨਹੀਂ, ਸੀਐਮ ਸਾਹਿਬ ਨਾਲ ਨਹੀਂ ਹੋਈ, ਜਿਹੜੇ ਸਾਡੇ ਸੈਕਟਰੀ ਨੇ ਲੋਕ ਸ਼ੇਖਰ ਜੀ, ਉਹਨਾਂ ਨਾਲ ਗੱਲ ਹੋਈ ਹੈ।
ਸੀਐਮ ਸਾਹਿਬ ਦੇ ਸੈਕਟਰੀ ਸੀਗੇ?
ਹਾਂਜੀ ਹਾਂ, ਸੀਐਮ ਸਾਹਿਬ ਦੇ ਉਹਨਾਂ ਹੋਈ ਹੈ ਜੀ ਗੱਲ, ਪਰ ਕੋਈ ਨਤੀਜਾ ਨਿਕਲਿਆ ਨਹੀਂ ਹੈ ਜੀ, ਜਮਾਂ ਹਾਲਾਤ ਮਾੜੇ ਨੇ।
ਠੀਕ ਹੈ, ਮਤਲਬ ਕਹਿ ਲਓ ਜਿਸ ਤਰੀਕੇ ਨਾਲ ਹਰੇਕ ਜ਼ਿਲ੍ਹੇ ਦੀ ਆਪਣੀ ਆਪਣੀ Labourfed ਹੁੰਦੀ ਹੈ, ਕਹਿ ਲਓ ਹਰ ਥਾਂ ਦੀ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਸਿਰਫ ਤੁਹਾਡੀ Labourfed ਨੂੰ ਇਸ ਸਮੇਂ ਤੱਕ?
ਨਹੀਂ, 19 ਆਫਿਸ ਸਾਡੇ ਬਣੇ ਹੋਏ ਸੁਸਾਇਟੀਆਂ ਦੇ ਜੀ।
ਹਾਂ ਹੂੰ
ਜ਼ਿਲ੍ਹੇ 'ਚ ਕੀ ਹੈ, ਹਰ ਜ਼ਿਲ੍ਹੇ 'ਚ ਇੱਕ ਆਫਿਸ ਹੈ ਤੇ 19 ਸਾਡੇ ਦਫ਼ਤਰ ਆ ਜਿਹੜੇ ਇਸ ਵੇਲੇ ਉਹ ਚੱਲ ਰਹੇ ਨੇ, ਆਪਣੇ ਬਣਾਏ ਹੋਏ ਆ ਜੀ, ਆਪਣੀ ਲੈਂਡ ਖਰੀਦ ਕੇ ਆਪਣੇ ਆਫਿਸ ਬਣਾ ਕੇ ਸਰਕਾਰ ਦੇ ਨਾਲ ਕੰਮ ਕਰ ਰਹੇ ਆ ਤੇ ਸਰਕਾਰ ਨੂੰ 1.30 ਦਾ ਜਿਹੜੀ ਹੈਗੀ ਆ ਆਮਦਨ ਹੈ ਜੀ।
ਹੂੰ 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 ਹੂੰ।
ਪਰ ਪਤਾ ਨਹੀਂ ਹੁਣ ਸੀਐਮ ਸਾਹਿਬ ਦੀ ਕੀ ਸੋਚ ਹੈ ਕੀ ਨਹੀਂ।
ਮਤਲਬ ਕਹਿ ਲਈਏ ਜੀ ਸਾਲਾਨਾ ਤੁਸੀਂ ਕਿੰਨੇ ਕੁ ਦਾ ਟਰਨਓਵਰ ਜਿਹੜਾ ਸੀਗਾ, ਕਹਿ ਲਓ ਵੀ ਕਿੰਨੇ ਕੁ ਕਰੋੜ ਜਾਂ ਫਿਰ ਕਿੰਨੇ ਕੁ ਰੁਪਏ ਦਾ ਜਿਹੜਾ ਕੰਸਟਰਕਸ਼ਨ ਸੀਗਾ ਤੁਹਾਨੂੰ ਸਰਕਾਰ ਵੱਲੋਂ ਮਿਲਦਾ ਸੀ?
ਸਾਢੇ 2500 3000 ਕਰੋੜ ਦਾ ਕੰਮ ਜਿਹੜੀ ਸਾਡੀ ਸੁਸਾਇਟੀ ਨੇ ਇਹ ਕਰਦੀਆਂ ਹੁੰਦੀਆਂ ਸਾਲ 'ਚ ਜੀ, ਤੇ ਕਰਕੇ 1.30 ਹੈ ਜਿਹੜਾ ਜੀ ਉਹ ਸਾਡਾ ਕੱਟਿਆ ਜਾਂਦਾ ਹੈਗਾ।
ਹੂੰ ਹੂੰ
ਕੱਟੇ ਜਾਣ ਨਾਲ ਜਿਹਦੇ ਵਿੱਚੋਂ Labourfed ਕੋਲ ਵੀ 25-30 ਪੈਸੇ ਆਉਂਦੇ ਨੇ, ਬਾਕੀ 70 ਪੈਸੇ ਜਿਹੜੇ ਉਹ ਡਿਸਟ੍ਰਿਕਟ ਜਿਹੜੀ ਯੂਨੀਅਨ ਹੁੰਦੀ ਹੈਗੀ ਹੈ ਪੰਜਾਬ ਦੀ ਜੀ ਤੇ ਲੋਕਲ, ਉਹਨਾਂ ਕੋਲ ਰਹਿੰਦੇ ਹੈ।
ਹੂੰ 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 ਠੀਕ ਹੈ। ਤੇ ਹੁਣ ਕੀ ਹੋਏਗਾ ਜੇ ਇਹ ਗੁਹਾਰ ਜਿਹੜੀ ਹੈ ਤੁਹਾਡੀ ਅੱਗੇ ਤੱਕ ਨਹੀਂ ਜਾਂਦੀ, ਹੋਰ ਕੋਈ ਕਦਮ ਜਿਹੜਾ ਇਸ ਨੂੰ ਲੈ ਕੇ ਨਹੀਂ ਚੁੱਕਿਆ ਜਾਂਦਾ, ਤੁਹਾਡਾ ਅਗਲਾ ਕੀ ਹੋਏਗੀ, ਤੁਹਾਡੀ ਰਣਨੀਤੀ ਕੀ ਹੋਏਗੀ ਅੱਗੇ?
ਸਾਡੀ ਰਣਨੀਤੀ ਤਾਂ ਇਸ ਤਰ੍ਹਾਂ ਹੈ ਜੀ, ਅਸੀਂ ਮੌਕੇ 'ਤੇ ਦੇਖਾਂਗੇ ਵੀ ਅੱਗੇ ਤੋਂ ਜੋ ਸਾਡੇ ਨਾਲ ਹੋ ਰਿਹਾ ਵੀ ਦਾ ਕੀ ਅਸੀਂ ਸਿੱਟਾ ਕੱਢੀਏ, ਅਸੀਂ ਬੈਠ ਕੇ ਸਾਰੇ ਸਲਾਹ ਕਰਕੇ ਜਿਵੇਂ ਵੀ ਹੋਏਗਾ ਉਵੇਂ ਅੱਗੇ।
ਹੂੰ ਠੀਕ ਹੈ, ਮਤਲਬ 2024 ਦੇ ਵਿੱਚ ਨੋਟੀਫਿਕੇਸ਼ਨ ਖਤਮ ਹੁੰਦੀ ਹੈ, ਉਸ ਤੋਂ ਬਾਅਦ ਕੋਈ ਵੀ ਕੰਸਟਰਕਸ਼ਨ ਦਾ ਕੰਮ ਨਹੀਂ ਮਿਲਿਆ, ਤਾਂ ਜਿਹੜਾ ਕੰਸਟਰਕਸ਼ਨ ਦਾ ਕੰਮ ਲਗਾਤਾਰ ਅੱਗੇ ਵਧ ਰਿਹਾ ਉਹ ਕੌਣ ਕਰ ਰਿਹਾ ਫਿਰ?
ਉਹ ਠੇਕੇਦਾਰ ਨੇ ਜੀ, ਪ੍ਰਾਈਵੇਟ ਕੰਟਰੈਕਟਰ ਨੇ ਜਿਹੜੇ ਉਹ ਕੰਮ ਲੈ ਰਹੇ ਨੇ ਤੇ ਉਹਨਾਂ ਨੂੰ ਅੱਜ ਫਾਇਦਾ ਵੀ ਹੈ, ਕਿਉਂਕਿ ਉਹੀ ਜਿਹੜੇ ਹੈਗੇ ਆ ਉੱਤੇ ਪੈਸੇ ਦੇ ਕੇ ਅਫਸਰਾਂ ਨੂੰ ਉਹ ਆਪਣਾ ਕੰਮ ਕਰਵਾ ਰਹੇ।
ਹੂੰ ਹੂੰ ਨਹੀਂ, ਇੱਕ ਠੇਕੇਦਾਰ ਨੂੰ ਕੰਮ ਮਿਲ ਰਿਹਾ, ਤੁਹਾਨੂੰ ਨਹੀਂ ਮਿਲ ਰਿਹਾ, ਇਸ ਦੇ ਵਿੱਚ ਕਿਤੇ ਨਾ ਕਿਤੇ ਨੁਕਸਾਨ ਕੀ ਹੋ ਰਿਹਾ ਹੈ?
ਜੇ ਸੁਸਾਇਟੀ ਨੂੰ ਸਾਡੇ ਕੰਮ ਹੀ ਨਹੀਂ ਮਿਲਣਾ ਤਾਂ ਟੋਟਲ ਵਿਹਲੇ ਵਾਲੀ ਗੱਲ ਹੈ ਜੀ। ਹੁਣ ਟੋਟਲ ਵਿਹਲੇ ਹੋਣ ਕਰਕੇ ਸਾਡਾ ਹਾਲਾਤ ਮਾੜੇ ਨੇ।
ਸੀਐਮ ਸਾਹਿਬ ਨੂੰ ਕੀ ਅਪੀਲ ਕਰਨਾ ਚਾਹੋਗੇ?
CM ਸਾਹਿਬ ਨੂੰ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਸਾਡੀ ਜਿਹੜੀ ਇਹ ਨੋਟੀਫਿਕੇਸ਼ਨ ਦਾ ਕੰਮ ਹੈ, ਜਲਦੀ ਤੋਂ ਜਲਦੀ ਕਰਾਇਆ ਜਾਵੇ, ਤਾਂ ਜੋ ਸਾਡੀ ਜਿਹੜੀ ਸੁਸਾਇਟੀਜ਼ ਨੇ ਇਹ ਵਿਹਲੀ ਹੋਈਆਂ, ਆਪਣਾ ਕਾਰੋਬਾਰ ਕਰਦੇ ਹੋਏ ਆਪਣਾ ਕੰਮਕਾਰ ਚਲਾ ਸਕਣ।
ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ। ਸੋ ਬਿਲਕੁਲ ਇਹ Labourfed ਦੇ ਚੇਅਰਮੈਨ ਵਿਸ਼ਵਾਸ ਸੈਣੀ ਸੀ, ਜਿਨ੍ਹਾਂ ਨੇ ਕਿਹਾ ਕਿ 2024 ਦੇ ਵਿੱਚ ਇਸ ਨੋਟੀਫਿਕੇਸ਼ਨ ਦੀ ਮਿਆਦ ਜਿਹੜੀ ਸੀਗੀ ਉਹ ਖਤਮ ਹੋ ਚੁੱਕੀ ਸੀ, ਜਿਸ ਤੋਂ ਬਾਅਦ ਇਸ ਨੂੰ ਰੀਨਿਊ ਜਿਹੜਾ ਆ ਨਹੀਂ ਕੀਤਾ ਗਿਆ। ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਸੀਐਮ ਭਗਵੰਤ ਮਾਨ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਨੋਟੀਫਿਕੇਸ਼ਨ ਨੂੰ ਜਿਹੜਾ ਆ ਅੱਗੇ ਵਧਾਇਆ ਜਾਵੇ, ਇਸ ਨੂੰ ਰੀਨਿਊ ਕੀਤਾ ਜਾਵੇ, ਕਿਉਂਕਿ Labourfed ਦੇ ਨਾਲ ਅੱਜ ਲੱਖਾਂ ਹੀ ਪਰਿਵਾਰ ਜੁੜੇ ਹੋਏ ਨੇ ਜਿਨ੍ਹਾਂ ਦੇ ਨਾਲ ਉਹਨਾਂ ਦੀ ਰੋਜੀ ਰੋਟੀ ਚੱਲਦੀ ਹੈ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, nirpakh post.